ਸਿਆਣੇ ਕਹਿੰਦੇ ਆ ਕਿ ਮੁਰਦਾ ਬੋਲੇ ਤੇ ਕਫਨ ਪਾੜੇ। ਇਸ ਕਹਾਵਤ ਨੂੰ ਬਿਲਕੁਲ ਸੱਚ ਕਰ ਵਿਖਾਇਆ ਜੀ ਸਾਡੇ ਦੇਸ਼ ਦੇ ਗ੍ਰਹਿ ਮੰਤਰੀ amitshah ਨੇ, ਜਿਹਦਾ ਬੜਾ ਹੀ ਬੇਤੁਕਾ ਤੇ ਹਾਸੋਹੀਣਾ ਇੱਕ ਬਿਆਨ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਲੋਕਾਂ 'ਚ ਇੱਕ ਫੈਸ਼ਨ ਬਣ ਗਿਆ ਕਿ ਅੰਬੇਡਕਰ, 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 ਅਗੇਨ ਐਂਡ ਅਗੇਨ ਉਹਨੇ ਜ਼ਿਕਰ ਕੀਤਾ ਕਿ ਲੋਕ ਇੱਦਾਂ ਕਹਿੰਦੇ ਨੇ, ਜੇਕਰ ਇੰਨਾ ਭਗਵਾਨ ਦਾ ਨਾਂ ਲਿਆ ਹੁੰਦਾ ਤੇ 7 ਜਨਮਾਂ ਤੱਕ ਸਵਰਗ ਮਿਲ ਜਾਣਾ ਸੀ। ਮੈਂ ਪੁੱਛਦਾ amitshah ਜੀ, ਜਿਸ ਵੇਲੇ ਭਾਰਤ ਦੇ ਦੱਬੇ ਕੁਚਲੇ SC/ST ਵਰਗ 'ਤੇ ਅਥਾਹ ਤਸ਼ੱਦਦ, ਬੜੇ ਅੱਤਿਆਚਾਰ ਇੱਕ ਵਰਗ, ਤੁਹਾਡਾ ਹੀ ਵਰਗ ਢਾਉਂਦਾ ਸੀਗਾ, ਤੇ ਉਸ ਵੇਲੇ ਕਿਹੜਾ ਭਗਵਾਨ ਆ ਕੇ ਉਹਨਾਂ ਦੀ ਰੱਖਿਆ ਕਰਦਾ ਸੀ? ਅੱਜ ਵੀ ਹੁੰਦੇ ਨੇ ਉਹ ਅੱਤਿਆਚਾਰ ਦੱਬੇ ਕੁਚਲੇ ਲੋਕਾਂ 'ਤੇ, ਕਿਹੜਾ ਭਗਵਾਨ ਆਉਂਦਾ? ਕੋਈ ਭਗਵਾਨ ਨਹੀਂ ਆਉਂਦਾ। ਜੇਕਰ ਉਹਨਾਂ ਦੀ ਰੱਖਿਆ ਕਰਦਾ ਆ ਤੇ ਭਾਰਤ ਦਾ ਸੰਵਿਧਾਨ ਕਰਦਾ ਆ, ਜਿਹੜਾ ਕਿ ਬਾਬਾ ਸਾਹਿਬ ਡਾਕਟਰ BR ਅੰਬੇਡਕਰ ਸਾਹਿਬ ਨੇ ਆਪਣੇ ਕਰ ਕਮਲਾਂ ਨਾਲ ਲਿਖਿਆ ਸੀ, ਉਹਨੂੰ ਲਾਗੂ ਕਰਵਾਇਆ। ਬੜੀ ਲੰਮੀ ਜਦੋਜਹਿਦ, ਬੜੀ ਭਾਰੀ ਲੜਾਈ ਲੜ ਕੇ ਉਹਨਾਂ ਨੇ ਇਹ ਕਾਰਜ ਜਿਹੜਾ ਸੀ ਉਹ ਪੂਰਾ ਕੀਤਾ ਸੀਗਾ। 32 ਡਿਗਰੀਆਂ ਦੇ ਮਾਲਕ ਸੀਗੇ ਬਾਬਾ ਸਾਹਿਬ ਡਾਕਟਰ BR ਅੰਬੇਡਕਰ। ਤੁਸੀਂ ਸੋਚ ਲਿਆ ਕਰੋ, 100 ਵਾਰ ਸੋਚਣਾ ਚਾਹੀਦਾ, 1000 ਵਾਰ ਸੋਚਣਾ ਚਾਹੀਦਾ ਉਹਨਾਂ ਦੇ ਬਾਰੇ ਕੁਛ ਵੀ ਬੋਲਣ ਵਾਸਤੇ। 32 ਡਿਗਰੀਆਂ ਤੇ ਤੁਹਾਡੇ ਪੱਲੇ ਕੀ ਆ? ਬਿੱਜੂਆਂ ਦਾ ਟੋਲਾ ਇਕੱਠਾ ਹੋਏ ਜੇ ਉੱਥੇ ਲੋਕ ਸਭਾ ਦੇ ਵਿੱਚ, ਜਦੋਂ ਵੀ ਬੋਲਦੇ ਜੇ ਕੁਝ ਨਾ ਕੁਝ ਮਾੜਾ ਹੀ ਬੋਲਦੇ ਜੇ, ਕੋਈ ਚੰਗਾ ਮੁੱਦਾ ਹੈ ਨਹੀਂ ਤੁਹਾਡੇ ਕੋਲ। ਭਾਰਤ ਦੀ ਕਿਸਾਨੀ ਦਾ ਤੁਸੀਂ ਕੀ ਹਾਲ ਕਰ ਛੱਡਿਆ? ਆ ਪੰਜਾਬ ਦੇ ਕਿਸਾਨ ਬੈਠੇ ਨੇ ਸ਼ੰਭੂ ਬਾਰਡਰ 'ਤੇ, ਖਨੌਰੀ ਬਾਰਡਰ 'ਤੇ, ਮਰਨ ਵਰਤ 'ਤੇ ਬੈਠੇ ਨੇ, ਅੱਜ ਤੱਕ ਤੁਹਾਡੇ ਕਿਸੇ ਨੁਮਾਇੰਦੇ ਨੇ ਆ ਕੇ ਉਹਨਾਂ ਦੀ ਬਾਤ ਨਹੀਂ ਪੁੱਛੀ। ਭਾਰਤ ਦੇਸ਼ ਦਾ ਮਜ਼ਦੂਰ ਵਰਗ ਕਿੱਧਰ ਨੂੰ ਜਾ ਰਿਹਾ? ਕਦੀ ਵਿਚਾਰਿਆ ਮਜ਼ਦੂਰਾਂ ਦਾ ਮੁੱਦਾ ਲੋਕ ਸਭਾ ਦੇ ਵਿੱਚ? ਕੋਈ ਬਜਟ ਲਿਆਂਦਾ ਮਜ਼ਦੂਰਾਂ ਦੇ ਪੱਖ ਦਾ? ਨਹੀਂ। ਤੁਸੀਂ ਕੋਈ ਨਾ ਕੋਈ ਬੇਤੁਕਾ ਬਿਆਨ ਦੇਣਾ ਹੁੰਦਾ ਆ ਤੇ ਕੱਪੜੇ ਝਾੜ ਕੇ, ਆਪੋ ਆਪਣੀਆਂ ਤੰਬੀਆਂ ਝਾੜ ਕੇ ਤੇ ਉੱਥੋਂ ਆ ਜਾਣਾ ਹੁੰਦਾ ਆ। ਸ਼ਰਮ ਨੂੰ ਹੱਥ ਮਾਰੋ। ਬਹੁਤ ਮੁੱਦੇ ਨੇ, ਲੋਕਾਂ ਨੂੰ ਬੜੀਆਂ ਉਮੀਦਾਂ ਨੇ ਤੁਹਾਡੇ ਤੋਂ, ਉੱਧਰ ਨੂੰ ਧਿਆਨ ਦਿਓ। ਮਹਾਨਾਇਕ ਨੇ ਬਾਬਾ ਸਾਹਿਬ ਡਾਕਟਰ BR ਅੰਬੇਡਕਰ ਸਾਹਿਬ SC/ST ਲੋਕਾਂ ਦੇ, ਜੋ ਹਮੇਸ਼ਾ ਰਹਿਣਗੇ।
ਸੰਗਤ ਜੀ, ਬੜਾ ਸਾਫ਼ ਤੇ ਚਿੱਟਾ ਨੰਗਾ ਹੋ ਰਿਹਾ ਚਿਹਰਾ SC/ST ਲੋਕ ਵਿਰੋਧੀ BJP ਦਾ, ਕਿ ਕਿੱਦਾਂ ਦੀ ਮਾਨਸਿਕਤਾ ਰੱਖਦੇ ਨੇ ਦੱਬੇ ਕੁਚਲੇ ਲੋਕਾਂ ਵਾਸਤੇ ਜਾਂ SC/ST ਵਰਗ ਦੇ ਵਾਸਤੇ। ਸੋ ਜਿਹੜੇ ਭਰਾਵਾਂ ਨੇ ਨਹੀਂ ਨਾ, ਬੜੇ ਹੁਣ ਮੈਨੂੰ ਗਿਆਨ ਦੇਣਗੇ, ਜਿਨ੍ਹਾਂ ਨੇ ਨਹੀਂ ਸ਼ਾਇਦ ਵੇਖੀ ਨਹੀਂ ਹੋਣੀ ਵੀਡੀਓ, ਬਹੁਤ ਕੁਝ ਕਹਿਣਗੇ। ਉਹ ਇੱਕ ਵਾਰ amitshah ਦੇ ਉਹ ਬਿਆਨ ਵਾਲੀ ਵੀਡੀਓ ਜ਼ਰੂਰ ਵੇਖ ਲਿਓ ਜੇ, ਤੇ ਫਿਰ ਆਪਣਾ ਕਮੈਂਟ ਕਰਕੇ ਤੇ ਫਿਰ ਮੈਨੂੰ ਦੱਸਿਓ ਜੇ ਕਿ ਕੀ ਮੈਂ ਕੁਝ ਗਲਤ ਕਿਹਾ। ਤੇ ਇੱਥੇ ਮੈਂ ਇੱਕ ਹੋਰ ਗੱਲ ਕਰ ਦੇਵਾਂ ਕਿ ਭਾਰਤ ਦੇ ਵਿੱਚ ਲਗਭਗ 80 ਤੋਂ 85% ਜਿਹੜਾ ਆਬਾਦੀ ਹੈ ਨਾ SC/ST ਲੋਕਾਂ ਦੀ ਹੈ, ਜੇਕਰ ਮੈਂ ਗਲਤ ਹੋਵਾਂ ਤਾਂ ਮੈਨੂੰ ਮਾਫ ਕਰ ਦਿਓ। ਤੇ ਬਹੁਤ ਸਾਰਾ ਤਬਕਾ ਨਾ ਜਿਹੜਾ ਸਾਡੇ ਵਿੱਚੋਂ, ਉਹ ਲੋੜ ਪੈਣ 'ਤੇ ਜਦੋਂ ਇਹੋ ਜਿਹੀ ਕੋਈ ਬਿਆਨਬਾਜ਼ੀ ਹੁੰਦੀ ਹੈ, ਜਦੋਂ ਕਿਤੇ ਕੋਈ ਸਾਡੇ ਹੱਕਾਂ 'ਤੇ ਕੋਈ ਡਾਕਾ ਵੱਜਦਾ ਨਾ, ਜਮਾਂ ਨਹੀਂ ਬੋਲਦੇ। ਤੇ ਹੁਣ ਵੀ amitshah ਦੇ ਇਸ ਬਿਆਨ 'ਤੇ ਜਿਹੜੇ ਲੋਕਾਂ ਨੇ ਆਪਣੇ ਆਪ ਨੂੰ SC ਦਾ ਟੈਗ ਲਾਇਆ ਆ, SC/ST certificate ਵੀ ਬਣਵਾਏ ਨੇ, ਸਹੂਲਤਾਂ ਲੈਂਦੇ ਨੇ ਬਾਬਾ ਸਾਹਿਬ ਡਾਕਟਰ BR ਅੰਬੇਡਕਰ ਸਾਹਿਬ ਜੀ ਦੀ ਬਦੌਲਤ, ਸੰਵਿਧਾਨ ਦੀ ਬਦੌਲਤ, ਉਹ ਲੋਕ ਹੁਣ ਵੀ ਚੁੱਪ ਨੇ, ਗੁੰਗੇ ਨੇ, ਬੋਲੇ ਨੇ ਤੇ ਅੰਨ੍ਹੇ ਨੇ। ਜੇਕਰ ਤੁਸੀਂ ਹੁਣ ਨਾ ਬੋਲੇ ਨਾ ਤੇ ਆਉਣ ਵਾਲੀਆਂ ਨਸਲਾਂ ਸਾਨੂੰ ਲਾਹਨਤਾਂ ਪਾਉਣਗੀਆਂ, ਕਿਉਂਕਿ ਇਹ ਲੋਕ ਸੰਵਿਧਾਨ ਨੂੰ ਬਦਲਣ ਦੇ ਚੱਕਰ 'ਚ ਨੇ, ਸੰਵਿਧਾਨ ਨੂੰ ਖਤਮ ਕਰਨ ਦੇ ਚੱਕਰ 'ਚ ਨੇ, ਨਵੇਂ ਸੰਵਿਧਾਨ ਲਾਗੂ ਕਰਕੇ ਸਾਨੂੰ ਇਹ ਉੱਥੇ ਹੀ ਲੈ ਕੇ ਜਾਣਾ ਚਾਹੁੰਦੇ ਨੇ ਜਿੱਥੋਂ ਬਾਬਾ ਸਾਹਿਬ ਡਾਕਟਰ BR ਅੰਬੇਡਕਰ ਸਾਹਿਬ ਸਾਨੂੰ ਕੱਢ ਕੇ ਅਜੋਕੇ ਸਮੇਂ ਦੇ ਵਿੱਚ ਲੈ ਕੇ ਆਏ ਨੇ। ਅੱਜ ਸਾਨੂੰ ਪੜ੍ਹਨ ਦੇ, ਲਿਖਣ ਦੇ, ਬੋਲਣ ਦੇ ਅਧਿਕਾਰ ਨੇ, ਨੌਕਰੀਆਂ ਪ੍ਰਾਪਤ ਕਰਨ ਦੇ ਅਧਿਕਾਰ ਨੇ, ਸ਼ਾਨੋ ਸ਼ੌਕਤ ਨਾਲ ਆਪਣੇ ਧੀਆਂ ਪੁੱਤਰਾਂ ਦੇ ਵਿਆਹਾਂ ਸ਼ਾਦੀਆਂ ਕਰਨ ਦੇ ਅਧਿਕਾਰ ਨੇ। ਇਹ ਸਾਰੇ ਬਾਬਾ ਸਾਹਿਬ ਡਾਕਟਰ BR ਅੰਬੇਡਕਰ ਸਾਹਿਬ ਦੀ ਬਦੌਲਤ ਨੇ। ਇਹ ਲੋਕ ਸਾਡੇ ਤੋਂ ਫਿਰ ਉਹ ਖੋਹਣਾ ਚਾਹੁੰਦੇ ਨੇ, ਉਸੇ ਹੀ ਸਮੇਂ ਦੇ ਵਿੱਚ ਸਾਨੂੰ ਲੈ ਕੇ ਜਾਣਾ ਚਾਹੁੰਦੇ ਨੇ। ਜਾਗੋ SC/ST ਲੋਕੋ, ਜਾਗੋ। ਇਕੱਲੇ ਸਰਟੀਫਿਕੇਟ ਬਣਾ ਕੇ ਆਪਣੇ ਟਰੰਕਾਂ ਦੇ ਵਿੱਚ ਨਾ ਰੱਖ ਕੇ ਆਪਣੇ ਆਪ ਨੂੰ SC ਸਮਝੋ ਤੇ ਜਦੋਂ ਬੋਲਣ ਦੀ ਵਾਰੀ ਆਉਂਦੀ ਆ, ਲੜਨ ਦੀ ਵਾਰੀ ਆਉਂਦੀ ਆ, ਚੁੱਪ ਕਰਕੇ ਬਹਿ ਜਾਂਦੇ। ਜਾਂ ਤਾਂ ਉਹ ਸਰਟੀਫਿਕੇਟ ਪਾੜ ਦਿਓ ਤੇ ਜਾਂ ਫਿਰ ਬੋਲੋ, ਬਹੁਤ ਜ਼ਰੂਰੀ ਆ। ਇਹੋ ਜਿਹੇ ਲੋਕਾਂ ਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਿਆ ਕਰੋ, ਸਖਤ ਸ਼ਬਦਾਂ ਦੇ ਵਿੱਚ ਇਹਨਾਂ ਨੂੰ ਜਵਾਬ ਦਿਆ ਕਰੋ, ਤਾਂ ਜਾ ਕੇ ਗੱਲ ਬਣਨੀ ਜੇ। ਕਿਉਂਕਿ ਅੱਜ ਹਰ ਘਰ ਦੇ ਵਿੱਚ ਹਰ ਇੱਕ ਭੈਣ ਭਰਾ ਦੇ ਕੋਲ ਇੰਟਰਨੈਟ ਦੀ ਸੁਵਿਧਾ ਆ, ਐਂਡਰਾਇਡ ਫੋਨ ਨੇ, ਆਈਫੋਨ ਨੇ, ਲੈਪਟਾਪ ਨੇ, ਹਰ ਤਰ੍ਹਾਂ ਦੀ ਸੁਵਿਧਾ ਤੁਹਾਡੇ ਕੋਲ। ਸੋ ਬੋਲਿਆ ਕਰੋ, ਇੱਦਾਂ ਚੁੱਪ ਰਿਹਾਂ ਕੁਛ ਨਹੀਂ ਜੇ ਬਣਨਾ। ਨਹੀਂ ਤੇ ਇਹਨਾਂ ਲੋਕਾਂ ਨੇ, ਮੈਂ ਦੱਸ ਚੁੱਕਾ ਹਾਂ ਕਿ ਸਾਨੂੰ ਉਸੇ ਹੀ ਸਮੇਂ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਨੇ ਜਿੱਥੋਂ ਸਾਨੂੰ ਬੜੀ ਮੁਸ਼ੱਕਤ ਦੇ ਨਾਲ, ਬੜੀ ਘਾਲਣਾ ਘਾਲ ਕੇ ਉਸ ਮਹਾਨਾਇਕ ਨੇ, ਉਸ ਰਹਿਬਰ ਨੇ ਕੱਢਿਆ ਸੀਗਾ।